Punjab weather channel ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਜੁਲਾਈ ਤੇਈ ਤੇ ਚੌਵੀ ਦੇ ਪੰਜਾਬ ਦੇ ਹਰ ਜ਼ਿਲ੍ਹੇ ਤੇ ਮੌਸਮ ਤੇ ਨਜ਼ਰ ਮਾਰਾਂਗੇ। ਪਹਿਲਾਂ ਨਜ਼ਰ ਮਾਰਦੇ ਹਾਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਸ਼ਾਮ ਨੂੰ ਸੱਤ ਅੱਠ ਵਜੇ ਰਹੇਗੀ ਤੇ ਨਾਲ ਤੇਜ਼ ਹਨੇਰੀ ਚੱਲੇਗੀ। ਫਾਜ਼ਿਲਕਾ ਵੱਧ ਤੋਂ ਵੱਧ ਟੈਂਪਰੇਚਰ ਇਕਤਾਲੀ ਡਿਗਰੀ, ਚਾਰ ਪੰਜ ਵਜੇ ਹਲਕੀ ਤੋਂ ਦਰਮਿਆਨੀ ਬਾਰਿਸ਼ ਤੇ ਰਾਤ ਦੇ ਟਾਈਮ ਵੀ ਮੀਂਹ ਪੈਂਦਾ ਰਹੇਗਾ। ਅਗਲੇ ਚੌਵੀ ਤਰੀਕ ਤੱਕ ਦੁਪਹਿਰ ਤੱਕ ਮੀਂਹ ਹੋਵੇਗਾ। ਬਠਿੰਡਾ ਦੇ ਵਿੱਚ ਵੀ ਸਾਰਾ ਦਿਨ ਹਲਕੀ ਤੋਂ ਦਰਮਿਆਨੀ ਟੁੱਟਵੀਂ ਬਾਰਿਸ਼ ਹੋਣ ਦੀ ਸੰਭਾਵਨਾ ਤੇ ਅਗਲੇ ਸਵੇਰ ਦਸ ਗਿਆਰਾਂ ਵਜੇ ਤੱਕ ਬਾਰਿਸ਼ ਹੋਵੇਗੀ। ਮੁਕਤਸਰ ਤੇਈ ਤਰੀਕ ਨੂੰ ਪੰਜ ਵਜੇ ਹਨੇਰੀ ਆਉਣ ਤੇ ਨਾਲ ਹਲਕੇ ਤੋਂ ਟੁੱਟਵੀਂ ਬਾਰਿਸ਼ ਹੋ ਸਕਦੀ ਹੈ ਤੇ ਰਾਤ ਭਰ ਵੀ ਬਾਰਿਸ਼ ਹੁੰਦੀ ਰਹੇਗੀ। ਅਗਲੀ ਸਵੇਰ ਵੀ ਬਾਰਿਸ਼ ਜਾਰੀ ਰਹੇਗੀ ਤੇ ਦੁਪਹਿਰ ਦੇ ਦੋ ਤਿੰਨ ਵਜੇ ਤੱਕ ਮੀਂਹ ਪੈਣ ਦੀ ਸੰਭਾਵਨਾ ਨਜ਼ਰ ਆ ਰਹੀ ਆ। Ludhiana ਦੇ ਵਿੱਚ ਜ਼ਬਰਦਸਤ ਬਾਰਿਸ਼ ਛੇ ਤੋਂ ਲੈ ਕੇ ਦੁਪਹਿਰ ਦੇ ਦੋ ਤਿੰਨ ਵਜੇ ਤੱਕ ਹੋਵੇਗੀ ਤੇ ਉਸ ਤੋਂ ਬਾਅਦ ਰਾਤ ਭਰ ਵੀ ਮੂਸਲਾਧਾਰ ਮੀਂਹ ਪੈਂਦਾ ਰਹੇਗਾ। ਅਗਲੀ ਸਵੇਰ ਅੱਠ ਨੌ ਵਜੇ ਤੱਕ ਚੌਵੀ ਤਰੀਕ ਨੂੰ। ਮੁਕਤਸਰ ਦੇ ਵਿੱਚ ਅਠੱਤੀ ਡਿਗਰੀ ਟੈਂਪਰੇਚਰ, ਸ਼ਾਮ ਨੂੰ ਪੰਜ ਵਜੇ ਤੇਜ਼ ਹਨੇਰੀ ਨਾਲ ਟੁੱਟਵੀਂ ਬਾਰਿਸ਼, ਰਾਤ ਭਰ ਵੀ ਬਾਰਿਸ਼ ਹੁੰਦੀ ਰਹੇਗੀ। ਚੌਵੀ ਤਰੀਕ ਦੁਪਹਿਰ ਦੇ ਤਿੰਨ ਚਾਰ ਵਜੇ ਤੱਕ ਹਲਕੇ ਤੋਂ ਦਰਮਿਆਨੀ ਬਾਰਿਸ਼ ਹੁੰਦੀ ਰਹੇਗੀ। ਸੰਗਰੂਰ ਇਲਾਕੇ ਦੇ ਵਿੱਚ ਸਵੇਰੇ ਚਾਰ ਤੋਂ ਲੈ ਕੇ ਸ਼ਾਮ ਦੇ ਸੱਤ ਅੱਠ ਵਜੇ ਤੱਕ ਮੀਂਹ ਪੈਣ ਦੀ ਸੰਭਾਵਨਾ ਤੇ ਰਾਤ ਭਰ ਵੀ ਮੀਂਹ ਪੈਂਦਾ ਰਹੇਗਾ। ਅਗਲੀ ਸਵੇਰ ਦਸ ਗਿਆਰਾਂ ਵਜੇ ਤੱਕ ਲਗਾਤਾਰ ਮੀਂਹ ਹੋਵੇਗਾ। ਰੂਪਨਗਰ ਤੇਈ ਤਰੀਕ ਨੂੰ ਸਵੇਰੇ ਚਾਰ ਤੋਂ ਲੈ ਕੇ ਦੁਪਹਿਰਾਂ ਦੇ ਇੱਕ ਦੋ ਵਜੇ ਤੱਕ ਮੀਂਹ ਤੇ ਸ਼ਾਮ ਦੇ ਟਾਈਮ ਦੁਬਾਰਾ ਫਿਰ ਮੀਂਹ ਆ ਕੇ ਰਾਤ ਭਰ ਮੀਂਹ ਪੈਂਦਾ ਰਹੇਗਾ ਤੇ ਅਗਲੀ ਸਵੇਰ ਦੁਪਹਿਰਾਂ ਤੱਕ ਹੋਵੇਗਾ। ਮਾਨਸਾ ਨੌ ਤੋਂ ਲੈ ਕੇ ਪੰਜ ਵਜੇ ਤੱਕ ਮੀਂਹ ਪੈਂਦਾ ਰਹੇਗਾ। ਰਾਤ ਭਰ ਵੀ ਹਲਕੇ ਤੋਂ ਦਰਮਿਆਨੀ ਟੁੱਟਵੀਂ ਬੂੰਦਾਬਾਂਦੀ ਹੋ ਸਕਦੀ ਹੈ ਤੇ ਅਗਲੇ ਸਵੇਰ ਦਸ ਵਜੇ ਤੱਕ ਵਜੇ ਤੱਕ ਮੀਂਹ ਪਵੇਗਾ। ਬਰਨਾਲਾ ਤਿੰਨ ਤੋਂ ਲੈ ਕੇ ਸ਼ਾਮ ਦੇ ਤਿੰਨ ਚਾਰ ਵਜੇ ਤੱਕ ਮੀਂਹ ਪੈਂਦਾ ਰਹੇਗਾ। ਵੱਧ ਤੋਂ ਵੱਧ ਟੈਂਪਰੇਚਰ ਬੱਤੀ ਡਿਗਰੀ ਤੇ ਰਾਤ ਭਰ ਵੀ ਟੁੱਟਵੀਂ ਬਾਰਿਸ਼ ਜਾਰੀ ਰਹੇਗੀ। ਮਲੇਰਕੋਟਲਾ ਸਾਰਾ ਦਿਨ ਹੀ ਮੀਂਹ ਪੈਂਦਾ ਰਹੇਗਾ ਤੇ ਤਿੰਨ ਚਾਰ ਵਜੇ ਤੱਕ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ, ਰਾਤ ਭਰ ਵੀ ਇਸੇ ਤਰ੍ਹਾਂ ਹੀ ਮੌਸਮ ਮੀਂਹ ਜਾਰੀ ਰਹੇਗਾ। ਤੇਈ ਤਰੀਕ punjab weather today ਸ਼ਹੀਦ ਅਜੀਤ ਸਿੰਘ ਨਗਰ ਛੇ ਤੋਂ ਲੈ ਕੇ ਗਿਆਰਾਂ ਬਾਰਾਂ ਵਜੇ ਤੱਕ ਮੀਂਹ ਪੈਣ ਦੀ ਸੰਭਾਵਨਾ ਹੋਵੇਗੀ ਤੇ ਉਸ ਤੋਂ ਬਾਅਦ ਰਾਤ ਭਰ ਵੀ ਹਲਕੇ ਤੋਂ ਦਰਮਿਆਨੀ ਬਾਰਿਸ਼ ਹੁੰਦੀ ਰਹੇਗੀ। ਜੁਲਾਈ ਤੇਈ weather report ਫਤਿਹਗੜ੍ਹ ਸਾਹਿਬ ਗਿਆਰਾਂ ਬਾਰਾਂ ਵਜੇ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ ਤੇ ਉਸ ਤੋਂ ਬਾਅਦ ਬਾਰਾਂ ਤੋਂ ਲੈ ਕੇ ਰਾਤ ਦੇ ਸਵੇਰ ਦੇ ਛੇ ਵਜੇ ਤੱਕ ਮੀਂਹ ਹੋਵੇਗਾ। ਸੰਗਰੂਰ ਇਲਾਕੇ ਦੇ ਵਿੱਚ ਸਵੇਰੇ ਚਾਰ ਤੋਂ ਲੈ ਕੇ ਸ਼ਾਮ ਦੇ ਸੱਤ ਅੱਠ ਵਜੇ ਤੱਕ ਬਾਰਿਸ਼ ਹੋਵੇਗੀ ਤੇ ਉਸ ਤੋਂ ਬਾਅਦ ਰਾਤ ਭਰ ਵੀ ਬਾਰਿਸ਼ ਜਾਰੀ ਰਹੇਗੀ, ਨਾਲ ਬੱਦਲ ਗਰਜਦੇ ਰਹਿਣਗੇ। ਪਟਿਆਲਾ ਦੇ ਵਿੱਚ ਸਵੇਰੇ ਪੰਜ ਤੋਂ ਲੈ ਕੇ ਛੇ ਸੱਤ ਵਜੇ ਤੱਕ ਬਾਰਿਸ਼ ਹੋਵੇਗੀ, ਵੱਧ ਤੋਂ ਵੱਧ ਟੈਂਪਰੇਚਰ ਤੀਹ ਡਿਗਰੀ ਤੇ ਰਾਤ ਭਰ ਵੀ ਬਾਰਿਸ਼ ਜਾਰੀ ਰਹੇਗੀ।
Punjab weather report Jalandhar ਛੇ ਤੋਂ ਲੈ ਕੇ ਦੁਪਹਿਰ ਦੇ ਇੱਕ ਦੋ ਵਜੇ ਤੱਕ ਬਾਰਿਸ਼ ਹੋਵੇਗੀ ਤੇ ਰਾਤ ਦੇ ਟਾਈਮ ਹੀ ਹਲਕੀ ਤੋਂ ਦਰਮਿਆਨੀ ਬਾਰਿਸ਼ ਹੁੰਦੀ ਰਹੇਗੀ। ਕਪੂਰਥਲਾ ਦੇ ਵਿੱਚ ਟੁੱਟਵੀਂ ਬਾਰਿਸ਼ ਸਾਰਾ ਦਿਨ ਹੀ ਹੋਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ ਤੇ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਰਾਤ ਦੇ ਟਾਈਮ ਹੋਵੇਗੀ। ਚੌਵੀ ਤਰੀਕ ਦਸ ਗਿਆਰਾਂ ਵਜੇ ਤੱਕ ਟੁੱਟਵੀਂ ਬਾਰਿਸ਼ ਰਹੇਗੀ। ਨਵਾਂ ਸ਼ਹਿਰ ਸਾਰਾ ਦਿਨ ਹੀ ਮੀਂਹ ਪੈਣ ਦੀ ਸੰਭਾਵਨਾ ਹੋਵੇਗੀ ਦੁਪਹਿਰ ਦੇ ਇੱਕ ਦੋ ਵਜੇ ਤੱਕ ਤੇ ਉਸ ਤੋਂ ਬਾਅਦ ਰਾਤ ਦੇ ਟਾਈਮ ਹਲਕੀ ਤੋਂ ਦਰਮਿਆਨੀ ਬੂੰਦਾਬਾਂਦੀ ਹੋ ਸਕਦੀ ਆ। ਹੁਸ਼ਿਆਰਪੁਰ ਛੇ ਤੋਂ ਲੈ ਕੇ ਦੁਪਹਿਰ ਦੇ ਤਿੰਨ ਚਾਰ ਵਜੇ ਤੱਕ ਹਲਕੀ ਤੋਂ ਟੁੱਟਵੀਂ ਬਾਰਿਸ਼ ਹੋ ਸਕਦੀ ਹੈ ਤੇ ਵੱਧ ਤੋਂ ਵੱਧ ਟੈਂਪਰੇਚਰ ਬੱਤੀ ਡਿਗਰੀ ਰਹੇਗਾ। ਅੰਮ੍ਰਿਤਸਰ ਇਲਾਕੇ ਦੇ ਵਿੱਚ ਰਾਤ ਦੇ ਟਾਈਮ ਬਾਰਿਸ਼ ਹੋਣ ਦੀ ਸੰਭਾਵਨਾ ਤੇਈ ਤਰੀਕ ਨੂੰ ਨਜ਼ਰ ਆ ਰਹੀ ਆ ਤੇ ਚੌਵੀ ਤਰੀਕ ਸਵੇਰ ਦੇ ਦਸ ਗਿਆਰਾਂ ਵਜੇ ਤੱਕ ਹਲਕੇ ਤੋਂ ਟੁੱਟਵੀਂ ਬੂੰਦਾਬਾਂਦੀ ਸਾਰੇ ਇਲਾਕੇ ਦੇ ਵਿੱਚ ਬਾਰਿਸ਼ ਹੋ ਸਕਦੀ ਆ। ਤਰਨਤਾਰਨ ਸਾਹਿਬ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਸ਼ਾਮ ਦੇ ਟਾਈਮ ਅੱਠ ਤੋਂ ਲੈ ਕੇ ਤੇਈ ਤਰੀਕ ਤੋਂ ਸਾਰੀ ਰਾਤ ਮੀਂਹ ਪੈਣ ਦੀ ਸੰਭਾਵਨਾ ਤੇ ਅਗਲੇ ਦੁਪਹਿਰ ਦੇ ਗਿਆਰਾਂ ਬਾਰਾਂ ਵਜੇ ਤੱਕ ਮੀਂਹ ਪੈਣ ਦੀ ਸੰਭਾਵਨਾ ਤਰਨਤਾਰਨ ਇਲਾਕੇ ਦੇ ਵਿੱਚ ਹੋਵੇਗੀ। Punjab weather today ਗੁਰਦਾਸਪੁਰ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਸਵੇਰੇ ਸੱਤ ਤੋਂ ਲੈ ਕੇ ਨੌ ਵਜੇ ਤੱਕ ਹੋਵੇਗੀ ਤੇ ਦੁਪਹਿਰ ਦੇ ਟਾਈਮ ਵੱਧ ਤੋਂ ਵੱਧ ਟੈਂਪਰੇਚਰ ਤੇਤੀ ਡਿਗਰੀ ਜਾਵੇਗਾ। ਰਾਤ ਦੇ ਟਾਈਮ ਹੀ ਹਲਕੇ ਤੋਂ ਟੁੱਟਵੀਂ ਬੱਦਲਵਾਈ ਤੇ ਨਾਲ ਬੱਦਲ ਗਰਜਦੇ ਰਹਿਣਗੇ। ਪਠਾਨਕੋਟ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਦੁਪਹਿਰ ਦੇ ਇੱਕ ਦੋ ਵਜੇ ਤੇਈ ਤਰੀਕ ਨੂੰ ਹੋਵੇਗੀ ਤਾਂ ਸਾਰੀ ਰਾਤ ਹੀ ਹਲਕੇ ਤੋਂ ਦਰਮਿਆਨੀ ਬਾਰਿਸ਼ ਤੇ ਟੁੱਟਵੀਂ ਬੂੰਦਾਬਾਂਦੀ ਪਠਾਨਕੋਟ ਰਾਤ ਦੇ ਟਾਈਮ ਤੇਈ ਤਰੀਕ ਨੂੰ ਹੋਵੇਗੀ ਤੇ ਚੌਵੀ ਤਰੀਕ ਨੂੰ ਵੀ ਸੰਘਣੇ ਬੱਦਲ ਬਣੇ ਰਹਿਣਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਪੰਜਾਬ ਦੇ ਮੌਸਮ ਜਾਣਨ ਵਾਸਤੇ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲੋ, ਬੈਲ ਆਈਕਨ ਉੱਤੇ ਕਲਿੱਕ ਕਰ ਦਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਪਤਾ ਚੱਲਦਾ ਰਹੇ। ਬਹੁਤ ਬਹੁਤ ਤੁਹਾਡਾ ਧੰਨਵਾਦ।